ਉਹਨਾਂ ਨੂੰ ਰੋਕਣ ਲਈ ਜਿਹੜਾ ਹਰਿਆਣਾ ਸਰਕਾਰ, ਜਿਹੜਾ ਬੀਜੇਪੀ ਦੇ ਸਰਕਾਰ ਨੇ ਉਹਨਾਂ ਦੇ ਨਾਲ ਜੋ ਤਸ਼ੱਦਦ ਕੀਤਾ,
ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਕਿ ਜਿਹੜੀ ਖੱਟੜ ਸਰਕਾਰ ਆ, ਉਹਨਾਂ ਤੇ ਥੋੜੀ ਸਖਤਾਈ ਨਾਲ ਕਿਹਾ ਜਾਵੇ, ਜੋ ਸਾਡੇ ਡਰੋਨ ਸਾਡੇ
ਤੇ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਆ ਕਿ ਤੁਸੀਂ ਜਿੱਡੇ ਮਰਜ਼ੀ ਰਾਹ ਦੇ ਵਿੱਚ ਅੜਿੱਕੇ ਲਾ ਲਓ, ਇਹ ਪੰਜਾਬੀ ਨੇ, ਇਹ
ਤਕਰੀਬਨ ਕਿਸਾਨ ਜ਼ਖਮੀ ਹੋਏ ਨੇ, ਕਿਸੇ ਦੀ ਅੱਖ ਵੀ ਚਲੀ ਗਈ ਹੈ, ਕਿਸੇ ਦੀ ਲੱਤ ਵੱਢੀ ਹੈ, ਕਿਸੇ ਦਾ
ਯੋਧੇ ਨੇ। ਸਾਡੀ ਇਸ ਜਰਖੇਜ਼ ਜ਼ਮੀਨ ਦੇ ਵਿੱਚ ਜੋ ਸਾਡੇ ਅੰਦਰ ਦਸਮ ਪਿਤਾ ਨੇ ਸਾਡੇ ਅੰਦਰ ਜਿਹੜਾ ਉਹਨਾਂ ਦਾ ਅਸੀਂ ਅਸੀਂ ਖੂਨ ਹੈ ਉਹ।
ਜੋ ਕਿਸਾਨ ਦਾ ਦੇਖੋ ਅੰਨਦਾਤਾ ਹੈ, ਸਾਰੇ ਦੇਸ਼ ਦਾ ਢਿੱਡ ਭਰਦਾ ਹੈ।
ਜਿੰਨੀਆਂ ਮਰਜ਼ੀ ਔਕੜਾਂ ਪਾਰਨ, ਉਹ ਔਕੜਾਂ ਨੂੰ ਮਤਲਬ ਕਿ ਪੱਟ ਕੇ ਉਹ ਦਿੱਲੀ ਤੱਕ ਕੂਚ ਜ਼ਰੂਰ ਕਰਨਗੇ ਆਪਣੇ।
ਇਹ ਮੋਦੀ ਹੈ ਜਿਹੜਾ ਸਵੇਰੇ ਚਾਹ ਪੀਂਦਾ, ਕਿਸਾਨ ਦੇ ਦੁੱਧ ਦੀ ਪੀਂਦਾ, ਖੰਡ ਪੈਦਾ ਕਰਦੇ ਆ, ਚਾਹ ਪੱਤੀ ਪੈਦਾ ਕਰਦੇ ਆ, ਉਹ ਪੀ ਕੇ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਦੋਵੇਂ ਪਾਸੇ ਘੱਗੇ ਤੇ ਪਾਤੜਾਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਜਿੱਥੇ ਵੀ ਚੱਕੇ ਜਾਮ ਕੀਤੇ ਗਏ ਨੇ, ਜਿਸ ਨੂੰ ਅੱਜ ਇਤਿਹਾਸਿਕ ਭਾਰਤ ਵੀ ਕਿਹਾ ਗਿਆ ਹੈ। ਤੇ ਇਹ ਮੇਨ ਮੁੱਦਿਆਂ ਦੀ ਗੱਲ ਜੇ ਕਰੀਏ ਆਪਾਂ ਵੀ ਸਰਕਾਰਾਂ ਨੇ ਹਲੇ ਤੱਕ, ਸੈਂਟਰ ਸਰਕਾਰ ਨੇ ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਹੈਗੀਆਂ। ਅੱਜ ਪਾਤੜਾਂ ਦੇ ਵਿੱਚ ਕ੍ਰਾਂਤੀਕਾਰੀ ਜਥੇਬੰਦੀਆਂ ਨੇ ਧਰਨਾ ਲਗਾਇਆ ਹੈ, ਜੋ ਕਿ ਰੋਡ ਪ੍ਰਦਰਸ਼ਨ ਕੀਤੇ ਗਏ ਨੇ, ਸਾਰਾ ਚੱਕਾ ਜਾਮ ਕੀਤਾ ਗਿਆ ਇਹਨਾਂ ਨੇ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਦੇ ਵਿੱਚ ਬੜੀ ਭਾਰੀ ਮਾਤਰਾ 'ਚ ਬੀਬੀਆਂ ਵੀ ਸ਼ਾਮਿਲ ਨੇ, ਖਾਸ ਕਰ ਬੀਬੀਆਂ ਨੇ ਵੀ ਆਪਣਾ ਪੂਰਾ ਸਮਰਥਨ ਦਿੱਤਾ ਹੈ। ਆਓ ਆਪਾਂ ਜਥੇਬੰਦੀਆਂ ਨਾਲ ਗੱਲਬਾਤ ਕਰਦੇ ਹਾਂ। ਵਿੱਚ ਬੀਬੀ ਪਲਵਿੰਦਰ ਕੌਰ ਹਰਾਊ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਸਰਕਾਰਾਂ ਨੂੰ, ਮੋਦੀ ਸਰਕਾਰ ਨੂੰ ਲੈ ਕੇ ਇਹਨਾਂ ਦਾ ਕੀ ਰੋਸਾ ਹੈ।
ਹਾਂਜੀ, ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਲੋਕਾਂ ਦੀ ਆਵਾਜ਼ ਬਣ ਕੇ ਅੱਜ ਜਿਹੜਾ ਇਸ ਧਰਨੇ ਨੂੰ ਕਵਰ ਕਰ ਰਹੇ ਆ। ਮੋਦੀ ਸਰਕਾਰ ਦੇ ਬਾਰੇ ਤਾਂ ਇਹੀ ਕਹਾਂਗੇ ਕਿ ਉਹਨਾਂ ਦੀ ਸਰਕਾਰ ਜਦ ਤੋਂ ਬਣੀ ਆ, ਲੋਕਤੰਤਰ ਦਾ ਉਹਨਾਂ ਨੇ ਸਮੁੱਚੇ ਰੂਪ ਦੇ ਵਿੱਚ ਘਾਣ ਹੀ ਕੀਤਾ ਆ। ਤੇ ਹੁਣ ਜੇ ਇਹ ਜਿਹੜਾ ਸੰਘਰਸ਼ ਵਿੱਢਿਆ ਹੋਇਆ ਆ, ਮਤਲਬ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਆਮ ਲੋਕਾਂ ਦਾ ਜਿਹੜਾ ਇਹ ਗੁੱਸਾ ਆ, ਉਹ ਇਸੇ ਕਰਕੇ ਆ ਕਿ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ ਉਹ ਲੋਕ ਮਾਰੂ ਨੀਤੀਆਂ ਨੇ, ਉਹਦੇ ਵਿੱਚ ਲੋਕਤੰਤਰ ਦਾ ਮਤਲਬ ਸਮੁੱਚਾ ਹੀ ਘਾਣ ਹੋ ਰਿਹਾ ਆ। ਜੇ ਇਸ ਘਾਣ ਨੂੰ, ਲੋਕਤੰਤਰ ਦੇ ਘਾਣ ਨੂੰ ਰੋਕਣਾ ਆ ਤਾਂ ਤੁਹਾਨੂੰ ਆਉਣੇ ਵਾਲੇ ਟਾਈਮ ਦੇ ਵਿੱਚ ਮੋਦੀ, ਜਿਹੜੀ ਮੋਦੀ ਸਰਕਾਰ ਹੈ, ਉਹਨੂੰ ਲਾਂਭੇ ਕਰਨਾ ਪਏਗਾ। ਤੇ ਇਸ ਲਈ ਪੂਰੇ ਸਮੁੱਚੇ ਭਾਰਤ ਬੰਦ ਦੀ ਜਿਹੜੀ ਅੱਜ ਇਹ ਕਾਲ ਹੈ, ਉਹਦੇ ਵਿੱਚ ਇਹ ਇਹ ਕੋਈ ਕਿਸੇ ਦੇ ਕਹੇ ਕਹਾਏ ਤੇ ਨਹੀਂ, ਇਹ ਲੋਕਾਂ ਦਾ ਉਸ ਸਰਕਾਰ ਦੀਆਂ ਨੀਤੀਆਂ ਖਿਲਾਫ ਆਪ ਮੁਹਾਰੇ ਜਿਹੜਾ ਗੁੱਸਾ ਆ ਉਹ ਫੁੱਟ ਰਿਹਾ ਆ, ਜਿਹਦੇ ਕਰਕੇ ਪੂਰਾ ਸਮੁੱਚਾ ਭਾਰਤ ਅੱਜ ਜਿਹੜਾ ਸੜਕਾਂ ਤੇ ਆ ਤੇ ਆਪਣੇ ਹਰੇਕ ਕੰਮ ਧੰਦੇ ਨੂੰ ਬੰਦ ਕਰਕੇ ਆਪਣਾ ਰੋਸ ਰੋਸ ਦੇ ਵਿੱਚ ਇਹ ਸ਼ਮੂਲੀਅਤ ਦੇ ਰਿਹਾ ਹੈ।
ਹਾਂ, ਯਾਨੀ ਕਿ ਜੋ ਸੈਂਟਰ ਸੈਂਟਰ ਸਰਕਾਰ ਨੇ ਜੋ ਆਪਾਂ ਕਹਿਣਾ ਪਾਕਿਸਤਾਨ ਦਾ ਤੇ ਇੰਡੀਆ ਦਾ ਬਾਰਡਰ ਤਾਂ ਸੁਣਿਆ ਸੀਗਾ, ਤੇ ਉਹਨੇ ਅੱਜ ਹਰਿਆਣੇ ਦੇ ਪੰਜਾਬ ਦਾ ਬਾਰਡਰ ਵੀ ਬਣਾਤਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ ਜੀ, ਹਾਂਜੀ, ਇਹ ਜਿਹੜਾ ਸਾਡੇ ਪੰਜਾਬ ਦੇ ਜਿਹੜੇ ਸਿਰੜੀ ਯੋਧੇ ਸੀਗੇ, ਜਿਹੜੇ ਆਪਣੇ ਹੱਕਾਂ ਨੂੰ ਲੈਣ ਲਈ ਖਨੌਰੀ ਬਾਰਡਰ ਰਾਹੀਂ ਤੇ ਸ਼ੰਭੂ ਬਾਰਡਰ ਰਾਹੀਂ ਜਿਹੜਾ ਮਤਲਬ ਕਿ ਰਾਜਧਾਨੀ ਦੀ ਤਰਫ ਜਿਨ੍ਹਾਂ ਨੇ ਕੂਚ ਕੀਤਾ ਸੀਗਾ, ਉਹਨਾਂ ਨੂੰ ਰੋਕਣ ਲਈ ਜਿਹੜਾ ਹਰਿਆਣਾ ਸਰਕਾਰ, ਜਿਹੜਾ ਬੀਜੇਪੀ ਦੇ ਸਰਕਾਰ ਨੇ ਉਹਨਾਂ ਦੇ ਨਾਲ ਜੋ ਤਸ਼ੱਦਦ ਕੀਤਾ, ਉਥੋਂ ਇਹ ਪਤਾ ਲੱਗਦਾ ਕਿ ਇੱਥੇ ਲੋਕਤੰਤਰ ਨਾਮ ਦੀ ਚੀਜ਼ ਨਹੀਂ ਹੈਗੀ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਜੋ ਵਾਰ ਕੀਤੇ ਜਾ ਰਹੇ ਨੇ, ਉਹ ਇੱਦਾਂ ਲੱਗ ਰਿਹਾ ਕਿ ਇਹ ਅਸੀਂ ਜਿਹੜੇ ਪੰਜਾਬੀ ਆ ਜਾਂ ਜਿਹੜੇ ਇਹ ਲੋਕ ਹਿੱਤ ਵਾਲੇ ਲੋਕ ਨੇ, ਉਹਨਾਂ ਉਹ ਇਸ ਮੁਲਕ ਦੇ ਵਾਸੀ ਨਹੀਂ ਰਹਿ ਰਹੇ। ਉਹਨਾਂ ਨੇ ਇਹਨੂੰ ਇੱਕਦਮ ਮਤਲਬ ਕਿ ਇਸ ਤਰ੍ਹਾਂ ਦਿਖਾਇਆ ਵੀ ਇਹ ਤਾਂ ਇਸ ਮੁਲਕ ਦੇ ਵਾਸੀ ਨਹੀਂ ਹੈਗੇ, ਮੁਲਕ ਤਾਂ ਉੱਧਰ ਪਰਲੇ ਪਰਲੇ ਪਾਸੇ ਰਹਿ ਗਿਆ ਆ। ਤੇ ਇਹ ਬਹੁਤ ਹੀ ਮਤਲਬ ਕਰੜੇ ਸ਼ਬਦਾਂ ਨਾਲ ਹਰ ਪੰਜਾਬੀ, ਹਰ ਹਰ ਜਿਹੜਾ ਲੋਕ ਹਿੱਤ ਦੀ ਗੱਲ ਕਰਨ ਵਾਲਾ ਮਨੁੱਖ ਹੈ, ਉਹ ਇਹ ਇਹਦੀ ਨਿੰਦਾ ਕਰਦਾ ਆ ਤੇ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਆ ਕਿ ਤੁਸੀਂ ਜਿੱਡੇ ਮਰਜ਼ੀ ਰਾਹ ਦੇ ਵਿੱਚ ਅੜਿੱਕੇ ਲਾ ਲਓ, ਇਹ ਪੰਜਾਬੀ ਨੇ, ਇਹ ਯੋਧੇ ਨੇ। ਸਾਡੀ ਇਸ ਜਰਖੇਜ਼ ਜ਼ਮੀਨ ਦੇ ਵਿੱਚ ਜੋ ਸਾਡੇ ਅੰਦਰ ਦਸਮ ਪਿਤਾ ਨੇ ਸਾਡੇ ਅੰਦਰ ਜਿਹੜਾ ਉਹਨਾਂ ਦਾ ਅਸੀਂ ਅਸੀਂ ਖੂਨ ਹੈ, ਉਹ ਜੋ ਸਾਡੇ ਅੰਦਰ ਹੈ, ਉਹਨੂੰ ਉਹ ਉਸ ਜਲ ਜਿਹੜੇ ਮਤਲਬ ਕਿ ਸਾਡੇ ਵਲਵਲੇ ਆ, ਉਹਨਾਂ ਨੂੰ ਰੋਕ ਨਹੀਂ ਸਕਦੇ। ਉਹ ਜਿੰਨੀਆਂ ਮਰਜ਼ੀ ਔਕੜਾਂ ਪਾਰਨ, ਉਹ ਔਕੜਾਂ ਨੂੰ ਮਤਲਬ ਕਿ ਪੱਟ ਕੇ ਉਹ ਦਿੱਲੀ ਤੱਕ ਕੂਚ ਜ਼ਰੂਰ ਕਰਨਗੇ। ਆਪਣੇ ਹੱਕਾਂ ਲਈ ਉਹ ਉੱਥੇ ਲੜਨ ਜਾ ਰਹੇ ਨੇ। ਅਸੀਂ ਕੋਈ
ਕਿਸਾਨਾਂ ਤੋਂ ਡਰ ਉਹਨਾਂ ਨੂੰ ਆਉਣ ਵਾਲੀਆਂ ਵੋਟਾਂ ਦਾ ਡਰ ਵੱਡਾ ਮਾਰਦਾ ਜੀ, ਬਈ ਆਉਣ ਅਸੀਂ ਲੋਕਾਂ 'ਚ ਜਿਹੜਾ, ਕਿਉਂਕਿ ਉਹ ਕੱਲਾ ਮੰਦਿਰ ਦੇ ਨਾਂ ਤੇ ਵੋਟਾਂ ਲੋਕਾਂ ਨੂੰ ਭਾਵ ਕਰਕੇ ਲੈਣਾ ਚਾਹੁੰਦਾ ਵਾ। ਤੇ ਇਹ ਜਿਹੜਾ ਵਾ ਮੰਦਿਰ ਤੇ ਤੇ ਕਿਸੇ ਨੂੰ ਇਤਰਾਜ਼ ਨਹੀਂ ਹੈ, ਪਰ ਇਹਦੇ ਨਾਲ ਢਿੱਡ 'ਚ ਰੋਟੀ ਨਹੀਂ ਗੀ ਪੈਂਦੀ ਕਿਸੇ ਦੇ। ਸੋ ਇਹਨੂੰ ਲੱਗਦਾ ਵਾ ਮਤਲਬ ਵੀ ਲੋਕਾਂ ਦੀ ਜਿਹੜੀ ਅਸਲੀ ਜਿਹੜੀਆਂ ਮੰਗਾਂ ਨੇ, ਉਹਨਾਂ ਵੱਲ ਇਹ ਜਿਹੜੇ ਮੋਰਚੇ ਆ, ਇਹ ਕਿਸਾਨ ਜਿਹੜੇ ਧਿਆਨ ਦਿਵਾਉਣ 'ਚ ਕਾਮਯਾਬ ਰਹੇ ਆ।
ਅੱਛਾ, ਜੇਕਰ ਨਾ ਸਰਕਾਰ, ਸੈਂਟਰ ਸਰਕਾਰ ਆਪਣੇ ਕਿਸਾਨਾਂ ਦੀ ਮੰਗਾਂ ਨਹੀਂ ਮੰਨਦੀ, ਤੁਸੀਂ ਸੋਚਿਆ ਵੀ ਅੱਗੇ ਕੀ ਕਰਨਾ ਹੈ?
ਦੇਖੋ ਜੀ, ਅਠਾਰਾਂ ਨੂੰ ਸੰਯੁਕਤ ਮੋਰਚੇ ਦੀ ਤੇ ਅਠਾਰਾਂ ਨੂੰ ਮੀਟਿੰਗ ਆ ਦੁਬਾਰਾ। ਉਹ ਹੀ ਟਾਈਮ ਟਾਈਮ ਸਿਰ ਜਿਹੜਾ ਵਾ ਸ- ਜਿਹੜਾ ਜਥੇਬੰਦੀਆਂ ਜਿਹੜੀਆਂ ਤੈਅ ਕਰਨਗੀਆਂ ਅਗਲੇ ਪ੍ਰੋਗਰਾਮ, ਉਹ ਦੇਖਦੇ ਆ ਕਿ ਕੀ ਲੈ ਕੇ ਆਉਂਦੇ ਜੀ ਨਵਾਂ ਫੈਸਲਾ।
ਕੀ ਆਪਣਾ?
ਮੈਂ ਸਾਹਿਬ ਸਿੰਘ ਦਤਾਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਜਨਰਲ ਸਕੱਤਰ ਪਾਤੜਾਂ।
ਤੁਸੀਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਤੁਸੀਂ ਕੀ ਕਹਿਣਾ, ਤੁਹਾਡਾ ਕੀ ਰੋਸਾ ਹੈ, ਤੁਸੀਂ ਉਹਨੂੰ ਕੀ ਕੀ ਕਹਿਣਾ ਚਾਹੁੰਦੇ ਹੋ ਜੀ ਕੇਂਦਰ ਸਰਕਾਰ ਨੂੰ?
ਸਾਡਾ ਸਾਡੀਆਂ ਮੰਗਾਂ ਦੇ ਉੱਤੇ ਰੋਸਾ ਹੈ ਜੀ, ਹੋਰ ਸਾਡਾ ਕੇਂਦਰ ਸਰਕਾਰ ਦੇ ਨਾਲ ਕੋਈ ਨਿੱਜੀ ਵੈਰ ਨਹੀਂਗਾ। ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਸਾਡੇ ਨਾਲ ਵਾਅਦਾ ਵੀ ਕੀਤਾ ਸੀ ਔਰ ਜਦੋਂ ਅੰਦੋਲਨ ਸਮਾਪਤ ਕੀਤਾ ਦਿੱਲੀ ਵਾਲਾ, ਉਦੋਂ ਇਹਨਾਂ ਨੇ ਲਿਖਤੀ ਵਾਅਦਾ ਵੀ ਸਾਨੂੰ ਦਿੱਤਾ ਸੀ ਕਿ ਅਸੀਂ ਐਮਐਸਪੀ ਦੇ ਉੱਤੇ ਕੰਮ ਕਰਾਂਗੇ, ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਤੁਹਾਡੇ ਕਿਸਾਨ ਸ਼ਹੀਦ ਹੋਏ ਨੇ ਉਹਦਾ ਤੁਹਾਨੂੰ ਇਨਸਾਫ ਮਿਲੇਗਾ, ਜਿਹੜੇ ਕਿਸਾਨ ਮੋਰਚੇ ਦੌਰਾਨ ਸ਼ਹੀਦ ਹੋਏ ਨੇ ਉਹਦਾ ਤੁਹਾਨੂੰ ਅਸੀਂ ਜਿਹੜਾ ਮੁਆਵਜ਼ਾ ਉਹ ਦੇਵਾਂਗੇ, ਜਿਹੜੇ ਪਰਚੇ ਕੀਤੇ ਨੇ ਉਹ ਰੱਦ ਕਰਾਂਗੇ। ਪਰ ਉਹਨਾਂ ਸਾਰੀਆਂ ਗੱਲਾਂ ਤੋਂ ਇਹ ਸਰਕਾਰ ਭੱਜ ਚੁੱਕੀ ਹੈ। ਇਸ ਕਰਕੇ ਜਿਹੜਾ ਮੋਰਚਾ ਦੁਬਾਰਾ ਹੁਣ ਕਿਸਾਨ ਮੰਗ ਕਰਦੇ ਨੇ ਕਿ ਜਿਹੜਾ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਆ ਰਿਹਾ, ਉਸ ਇਲੈਕਸ਼ਨ ਦੇ ਆਧਾਰ, ਕਿਉਂਕਿ ਜਿਹੜੀ ਸਰਕਾਰਾਂ ਨੇ ਵੋਟ ਦੀ ਚੋਟ ਸਮਝਦੀਆਂ ਨੇ, ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਜਿਹੜਾ ਪ੍ਰੋਟੈਸਟ ਆਪਣਾ ਕਰ ਰਹੇ।
ਠੀਕ ਹੈ, ਧੰਨਵਾਦ ਤੁਹਾਡਾ।
ਸੁਖਦੇਵ ਸਿੰਘ ਹਰਿਆਊ, ਕਿਸਾਨ ਕ੍ਰਾਂ- ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ ਪਾਤੜਾਂ।
ਜੀ, ਸੈਂਟਰ ਸਰਕਾਰ ਤੋਂ ਕੀ ਤੁਸੀਂ ਮੰਗਾਂ ਕਰਦੇ ਹੋ?
ਇਹ ਜਿਹੜੀ ਸੈਂਟਰ ਸਰਕਾਰ ਸਾਡੇ ਤੇ ਤਸ਼ੱਦਦ ਢਾਹ ਰਹੀ ਹੈ, ਪੰਜਾਬ ਤੇ ਹਰਿਆਣੇ ਦੇ ਵਿੱਚ ਜਦੋਂ ਪਿੱਛੇ ਦਿੱਲੀ ਦਾ ਮੋਰਚਾ ਲੱਗਿਆ ਸੀ, ਉਹਨਾਂ ਨੇ ਭਾਈ ਭਾਈ ਦਾ ਨਾਅਰਾ ਦਿੱਤਾ ਸੀ ਵੀ ਸਾਡਾ ਵੱਡਾ ਭਾਈ ਆ ਗਿਆ, ਇਹਦੇ ਨਾਲ ਛੋਟਾ ਭਾਈ ਅਸੀਂ ਮਿਲ ਕੇ ਚੱਲਾਂਗੇ। ਤੇ ਇਹ ਬੀਜੇਪੀ ਦੀ ਸਰਕਾਰ ਨੇ ਸਾਡੇ ਵਿੱਚ ਪਾੜਾ ਪਾਉਣ ਦੀ ਖਾਤਰ ਉੱਥੇ ਬਾਰਡਰ ਬਣਾ ਦਿੱਤਾ, ਸਾਨੂੰ ਅਲੱਗ-ਅਲੱਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸਾਡੇ ਜਿਹੜੇ ਕਿਸਾਨ ਭਰਾ ਨੇ ਉਹ ਅਲੱਗ ਨਹੀਂ ਹੋਣਗੇ। ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਖੜਾਂਗੇ, ਉਹ ਸਾਡੀ ਹਮਾਇਤ 'ਚ।
ਅੱਜ ਸਾਡੇ ਸਾਡੇ ਵਿੱਚ ਪਾਤੜਾਂ ਤੋਂ ਕਿਸਾਨ ਯੂਨੀਅਨ ਦੇ ਮੈਂਬਰ ਜਥੇਦਾਰ ਗੁਰਜੰਟ ਸਿੰਘ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਜੋ ਕੇਂਦਰ ਸਰਕਾਰ ਨੇ ਹਾਲੇ ਤੱਕ ਮੰਗਾਂ ਨਹੀਂ ਮੰਨੀਆਂ, ਉਹਨਾਂ ਦਾ ਕੀ ਕਾਰਨ ਹੈ?
ਤੇ ਉਹਦੀਆਂ ਮੰਗਾਂ ਚਰਚਾ ਦੇ ਵਿੱਚ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦਾ, ਹਰਿਆਣਾ ਸਰਕਾਰ ਦਾ,
ਦਿੱਲੀ ਸਰਕਾਰ ਨੇ
ਉਹਨਾਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਵਿਰੋਧੀ, ਪੰਜਾਬ ਦੇ ਲੋਕਾਂ ਨੂੰ
ਕਰਕੇ ਔਰ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਕਿਹਾ ਕਿ ਅਸੀਂ ਤੁਹਾਡੇ ਜੋ ਵੀ ਕਾਨੂੰਨ ਨੇ, ਤਿੰਨੇ ਕਾਨੂੰਨ ਵਾਪਸ ਲੈ ਕੇ ਔਰ ਇਹਨਾਂ ਨੂੰ ਲਿਖਤੀ ਰੂਪ ਵਿੱਚ ਦੇ ਕਰਕੇ ਅਗਲੀਆਂ ਮੰਗਾਂ ਮੰਨਣ ਵਾਸਤੇ ਇਹਨਾਂ ਨੇ ਕਿਹਾ, ਲੇਕਿਨ ਉਹ ਦੋ ਸਾਲ ਬੀਤਣ ਤੋਂ ਬਾਅਦ ਵੀ ਇਹਨਾਂ ਲੋਕਾਂ ਨੇ ਉਹਨਾਂ ਤੇ ਕੋਈ ਗੌਰ ਫਰਮਾਇਆ ਨਹੀਂ।
ਕਿਸੇ ਹੋਰ ਮੁਲਕ ਦੇ ਬਾਸ਼ਿੰਦਿਆਂ ਦੇ ਵਾਂਗ ਜੋ ਪਿਛਲੇ ਤਿੰਨ ਚਾਰ ਦਿਨਾਂ ਤੋਂ ਘਟਨਾਕ੍ਰਮ ਚੱਲ ਰਿਹਾ ਹੈ, ਇਹ ਮੰਗ ਕਰਦਾ ਹੈ ਕਿ ਸੰਯੁਕਤ ਕਿਸਾਨ ਮੋਰਚੇ ਦੀ ਬਣਤਰ ਕਿਸਾਨ ਮੋਰਚੇ ਦੀ ਸਮਝ ਨੂੰ ਸਾਡੇ ਕਿਸਾਨ, ਸਾਡੇ ਪੰਜਾਬੀ ਹੋਰ ਪਕਿਆਈ ਦੇ ਨਾਲ ਚੰਗੀ ਤਰ੍ਹਾਂ
ਇਸ ਕਰਕੇ ਇਹ ਜਿਹੜੇ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਉਹ ਨਵੇਂ ਤੋਂ ਨਵੇਂ, ਨਿੱਤ ਨਵੇਂ ਕਾਨੂੰਨ ਲੈ ਕੇ ਆ ਰਹੇ ਨੇ। ਜਿਵੇਂ ਮੁਲਾਜ਼ਮ ਜਥੇਬੰਦੀਆਂ ਜਾਂ ਜਿਹੜੀਆਂ ਦੁਕਾਨਾਂ ਨੇ, ਇਹਨਾਂ ਨੇ ਵੱਡੇ ਮਾਲ ਖੋਲ ਰਹੇ ਨੇ ਔਰ ਵੱਡੇ ਮਾਲ ਖੋਲ ਕੇ ਇਹਨਾਂ ਦੁਕਾਨਾਂ ਦਾ ਰੁਜ਼ਗਾਰ ਬੰਦ ਕਰ ਰਹੇ ਨੇ, ਮਜ਼ਦੂਰ ਦਾ ਰੁਜ਼ਗਾਰ ਬੰਦ ਕਰਨ ਜਾ ਰਹੇ ਨੇ।
ਜਦੋਂ ਇਸ ਤਰ੍ਹਾਂ ਦੀਆਂ ਆਪਾਂ ਇਕੱਠਾਂ ਦੇ ਵਿੱਚ ਸ਼ਾਮਲ ਹੁੰਦੇ ਆ, ਅੱਜ ਭਾਰਤ ਬੰਦ ਦਾ ਜਦੋਂ ਸੱਦਾ ਸੀ ਤਾਂ ਇਹ ਇਸ ਤਰ੍ਹਾਂ ਦੇ ਇਕੱਠ ਕਰਨ ਦੀ ਵੀ ਇੱਕ ਜ਼ਿੰਮੇਵਾਰੀ ਕਿਉਂ ਹੁੰਦੀ ਆ ਕਿ ਤਾਂ ਕਿ ਜਿਹੜੇ ਜਥੇਬੰਦ ਲੋਕ ਨੇ, ਜਿਹੜੇ ਪਿੰਡਾਂ ਦੇ ਵਿੱਚੋਂ ਜੁੜੇ ਹੋਏ Janta ਆਉਂਦੀ ਆ, ਉਹ ਸਮਝ ਸਕੇ ਕਿ ਕਿਹੜੀਆਂ ਮੰਗਾਂ ਦੇ ਉੱਤੇ ਅਸੀਂ ਲੜ ਰਹੇ ਹਾਂ, ਭਾਰਤ ਬੰਦ ਕਿਉਂ ਕੀਤਾ ਜਾ ਰਿਹਾ, ਜਾਮ ਕਿਉਂ ਲਾਇਆ ਜਾ ਰਿਹਾ।
ਇਸ ਕਰਕੇ ਇਹ ਲੋਕ ਸੜਕਾਂ ਤੇ ਉਤਰੇ ਹੋਏ ਨੇ, ਕਿਉਂਕਿ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਹੋਣ ਕਰਕੇ ਹੀ ਲੋਕ ਸੜਕਾਂ ਉੱਤੇ ਉਤਰੇ ਔਰ ਇਹ ਲੋਕਾਂ ਦੀ ਸ਼ਕਤੀ ਜਿਹੜੀ ਹੈ, ਜੇ ਸ਼ਕਤੀ ਨੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਪਬਲਿਕ ਨੇ ਬਿਠਾਇਆ, ਪਰ ਲੇਕਿਨ ਜੇਕਰ ਰਾਜਾ ਆਪਣੀ ਪਬਲਿਕ ਲਈ ਸੁਹਿਰਦ ਨਾ ਹੋਵੇ ਤਾਂ ਫਿਰ ਪਰਜਾ ਕੁਰਲਾ ਉੱਠਦੀ ਹੈ ਔਰ ਪਰਜਾ ਜਿਹੜੀ ਹੈ, ਉਹ ਪਰਜਾ ਫਿਰ ਉਹ ਚਾਹੁੰਦੀ ਹੈ ਕਿ ਹੁਣ ਹੋਣਾ ਕੀ ਚਾਹੀਦਾ।
ਇਹ ਜਿਹੜਾ ਇੱਕ ਬਹੁਤ ਸਾਰੇ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਵੀ ਕਿਹਾ ਕਿ ਅਸੀਂ ਦਿੱਲੀ ਘੋਲ 'ਚ ਵੀ ਦੇਖਿਆ
ਪਰਜਾ ਉਸ ਮੁਤਾਬਕ ਆਪਣਾ ਫੈਸਲਾ ਦਿੰਦੀ ਹੈ, ਜਿਵੇਂ ਅੱਜ ਸੜਕਾਂ ਤੇ ਬੈਠੇ ਇਹ ਲੋਕ ਆਪਣਾ ਫੈਸਲਾ ਅਗਲਾ ਦੇਣ ਵਾਸਤੇ ਤਿਆਰ ਨੇ।
ਕਿ ਸਾਡੀ ਲੜਾਈ ਨੂੰ ਕਮਜ਼ੋਰ ਕਰਨ ਦੇ ਲਈ ਨੌਜਵਾਨਾਂ ਦਾ ਜਿਹੜਾ ਦਾ ਵੱਡਾ ਹਿੱਸਾ ਸੋਸ਼ਲ ਮੀਡੀਆ ਚਲਾਉਂਦਾ ਜੁੜਿਆ ਹੋਇਆ।
ਸੋ ਇਹ ਬੇਨਤੀਆਂ ਨੇ ਕਿ ਸਾਰੇ ਭਾਈ ਜਿੰਨੇ ਵੀ ਨੇ, ਭਾਵੇਂ ਮਜ਼ਦੂਰ ਨੇ, ਭਾਵੇਂ ਦੁਕਾਨਦਾਰ ਨੇ, ਭਾਵੇਂ ਵਪਾਰੀ ਵਰਗ ਹੈ, ਭਾਵੇਂ ਉਹ ਜ਼ਮੀਨ ਨਾਲ ਜੁੜੇ ਹੋਏ ਨੇ, ਭਾਵੇਂ ਉਹ ਮੁਲਾਜ਼ਮ ਜਥੇਬੰਦੀਆਂ ਨੇ।
ਅੱਜ ਕੱਲ ਤਾਂ ਦਿਨ ਦੇ ਵਿੱਚ ਫੋਨ ਦੱਸਦਾ ਕਿ ਤੁਸੀਂ ਕਿੰਨੇ ਘੰਟੇ ਫੋਨ ਚਲਾਉਂਦੇ ਹੋ, ਉਹ ਸਕਰੀਨ ਦੇ ਉੱਤੇ ਆ ਜਾਂਦਾ ਸਕਰੀਨ ਟਾਈਮ।
ਜਿਵੇਂ ਵੀਰ ਜੀ ਹੁਣ ਬੋਲ ਰਹੇ ਸੀ ਵੀ ਦੋ ਢਾਈ ਲੱਖ ਬੰਦੇ ਬਿਜਲੀ ਬੋਰਡ 'ਚ ਮੁਲਾਜ਼ਮ ਕੰਮ ਕਰਦੇ ਨੇ, ਪਰ ਜੇ ਇੱਕ ਲੈਣਾ ਅਠਾਰਾਂ ਅਠਾਰਾਂ, ਉਹ ਕਿਹਨੂੰ ਕਿਹਨੂੰ ਕੰਟਰੋਲ ਕਰੂਗਾ, ਕਿੱਥੇ ਕਿੱਥੇ ਜਾਊਗਾ?
ਤਾਂ ਉਹ ਸਾਡੇ ਬਜ਼ੁਰਗਾਂ ਦਾ ਵੀ ਲੰਮਾ ਲੰਮਾ ਸਮਾਂ, ਅੱਜ ਹਰੇਕ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲੇ ਆਉਂਦੀ ਹੈ, ਹਰੇਕ ਤਰ੍ਹਾਂ ਦਾ ਪ੍ਰਚਾਰ ਤੁਹਾਡੇ ਕੋਲੇ ਆਉਂਦਾ, ਕੋਈ ਕੁਛ ਬੋਲ ਰਿਹਾ, ਕੋਈ ਚੈਨਲ ਬਣਾਇਆ, ਕੋਈ ਆਪਦੇ ਆਪ ਬਲੌਗਰ ਬਣੇ ਹੋਏ ਨੇ।
ਇਸ ਕਰਕੇ ਵੀ ਸਰਕਾਰ ਨੂੰ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਜਿੱਥੇ ਪੂਰਤੀ ਕਰਨ ਦੀ ਲੋੜ ਉਹਨਾਂ ਨੂੰ ਪੂਰਾ ਕੀਤਾ ਜਾਵੇ ਔਰ ਲੋਕਾਂ ਦੀ ਜਿਹੜੀ ਡਿਮਾਂਡ ਹੈ ਉਹਨੂੰ ਮੱਦੇਨਜ਼ਰ ਰੱਖ ਕੇ ਲੋਕਾਂ ਦੇ ਹਰ ਕੰਮ ਵਿੱਚ ਸਹਾਈ ਹੋ ਕੇ ਪਹਿਲ ਕਦਮੀ ਨਾਲ ਕੰਮ ਕਰਨੇ ਚਾਹੀਦੇ ਨੇ, ਤਦ ਹੀ ਰਾਜਾ ਵਧੀਆ ਹੋ ਸਕਦਾ ਹੈ।
ਤਾਂ ਉਹਦੇ ਵਿੱਚੋਂ ਨਿਤਾਰਾ ਕਰਨਾ ਕਿ ਕਿਹੜੀ ਚੀਜ਼ ਉਹਦੇ ਚੋਂ ਸਾਡੇ ਕੰਮ ਦੀ ਹੈ ਤੇ ਕਿਹੜੀ ਚੀਜ਼ ਇਹ ਸੱਤਾ ਸਾਡੇ ਦਿਮਾਗਾਂ 'ਚ ਠੋਸਣਾ ਚਾਹੁੰਦੀ ਆ।
ਜੇਕਰ ਉਹ ਕੰਮ ਵਧੀਆ ਨਹੀਂ ਕਰਦਾ, ਫਿਰ ਉਸ ਰਾਜੇ ਨੂੰ ਪਬਲਿਕ ਦੀ ਮਰਜ਼ੀ ਹੈ ਕਿ ਇਹਨਾਂ ਨੂੰ ਦਿਨ ਪੰਜ ਸਾਲਾਂ ਬਾਅਦ ਲੋਕ ਤਬਦੀਲ ਕਰ ਦਿੰਦੇ ਨੇ।
ਇਸ ਗੱਲ ਦਾ ਨਿਤਾਰਾ ਕਿਵੇਂ ਹੋਵੇ? ਕਿਉਂਕਿ ਜਿੰਨਾ ਕੁਝ ਅੱਜ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਪ੍ਰਚਾਰ ਰਾਹੀਂ ਤੁਹਾਡੇ ਕੋਲੇ ਪਹੁੰਚਦਾ, ਜੇ ਬੰਦਾ ਕਿਸੇ ਜਥੇਬੰਦ ਨਾ ਹੋਵੇ, ਜੇ ਕਿਸੇ ਲੜਨ ਵਾਲੀ ਧਿਰ ਦੇ ਨਾਲ ਨਾ ਜੁੜਿਆ ਹੋਇਆ ਹੋਵੇ, ਉਹਨੂੰ ਇਸ ਖਿਲਾਰੇ ਚੋਂ ਪਤਾ ਹੀ ਨਹੀਂ ਲੱਗਦਾ ਕਿ ਹੋ ਕੀ ਰਿਹਾ।
ਇਸ ਕਰਕੇ ਜਿਹੜੇ ਵੱਡੇ ਜ਼ੁਲਮ ਤੁਹਾਨੂੰ ਦੇਖਣ ਵਿੱਚ ਨਜ਼ਰ ਆ ਰਹੇ ਨੇ ਔਰ ਲੋਕ ਕੁਰਲਾ ਰਹੇ ਨੇ, ਲੋਕ ਦੁਖੀ ਨੇ, ਦੁਖੀ ਪਰਜਾ ਨੇ ਰੌਲਾ ਪਾਉਣਾ ਹੁੰਦਾ। ਜਿਵੇਂ ਇੱਕ ਬੱਚਾ ਰੌਲਾ ਨਾ ਪਾਵੇ ਤਾਂ ਉਸ ਨੂੰ ਮਾਂ ਦੁੱਧ ਨਹੀਂ ਦਿੰਦੀ। ਇਸ ਕਰਕੇ।
ਬਸ।
ਜਿੱਧਰੋਂ ਜਿਹੜੀ ਗੱਲ ਸੁਣੀ ਉਸੇ ਪਾਸੇ ਹੀ ਹੋ ਲਓ।
ਸਾਰੇ ਲੋਕ ਜਿਹੜੇ ਨੇ ਉਹ ਕੁਰਲਾ ਰਹੇ ਨੇ, ਕਿਉਂਕਿ ਸਮੇਂ ਦੀਆਂ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਨੇ।
ਇਹ ਵੀ ਨਹੀਂ ਪਤਾ ਲੱਗਦਾ, ਕਈ ਵਾਰੀ ਆਪਦੇ ਵਾਲਿਆਂ ਨਾਲ ਹੀ ਬੰਦਾ ਲੜਨ ਲੱਗ ਜਾਂਦਾ ਕਿ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਇਸ ਕਰਕੇ ਬੇਨਤੀ ਹੈ ਕਿ ਸਰਕਾਰ ਆਪਣੀ ਹਰਕਤਾਂ ਤੋਂ ਗਾਂਹ ਜਾਵੇ, ਲੋਕਾਂ ਦੀ ਗੱਲ ਸੁਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਗੱਲ ਜਿਹੜੀ ਹੈ ਪਾਤੀ, ਇਸ ਗੱਲ ਦੇ ਲਈ ਅਸੀਂ ਤੁਹਾਡੇ ਨਾਲ ਦਿੱਲੀ ਘੋਲ ਦੇ ਦੌਰਾਨ ਵੀ ਲੜਦੇ ਰਹੇ ਹਾਂ, ਸਮਝਾਉਂਦੇ ਰਹੇ ਹਾਂ, ਬੋਲਦੇ ਰਹੇ ਹਾਂ ਕਿ ਤੁਹਾਡੀ ਕਿਸਾਨ ਲੀਡਰਸ਼ਿਪ ਜਾਂ ਜਥੇਬੰਦੀ ਦੀ ਲੀਡਰਸ਼ਿਪ ਜੋ ਆ ਕੇ ਪਿੰਡਾਂ 'ਚ ਗੱਲ ਰੱਖ ਰਹੀ ਆ, ਅਸਲੀ ਉਹ ਸਹੀ ਜਾਣਕਾਰੀ ਹੈ, ਤੁਸੀਂ ਉਹਦੇ ਮੁਤਾਬਕ ਚੱਲੋ।
ਵਾਹਿਗੁਰੂ ਜੀ। ਸਿੰਘ ਪਿੰਡ ਸ਼ਾਦੀਪੁਰ ਮੰਡੀਰਾਂ ਤੋਂ ਕੀਰਤੀ ਕਿਸਾਨ ਯੂਨੀਅਨ ਤੋਂ। ਅੱਜ ਜੋ ਖੱਟੜ ਸਰਕਾਰ ਜਾਂ ਮੋਦੀ ਸਰਕਾਰ ਸਾਡੇ ਪੰਜਾਬ ਦੇ ਲੋਕਾਂ ਲਈ ਕਰ ਰਹੀ ਆ, ਬਿਲਕੁਲ ਬੇਇਨਸਾਫੀ ਔਰ ਤਸ਼ੱਦਦ ਢਾਏ ਜਾ ਰਹੇ ਨੇ। ਜੋ ਸਾਡੇ ਤੇਰਾਂ ਤਰੀਕ ਨੂੰ ਸਾਡੇ ਖਨੌਰੀ ਬਾਰਡਰ ਤੇ ਹੋਇਆ, ਉਹ ਬਿਲਕੁਲ ਦੇਖਣ ਯੋਗ ਜਾਂ ਜਰਨਯੋਗ ਨਹੀਂ ਸੀ। ਸਾਡੇ ਬੱਚੇ, ਜੋ ਸਾਡੇ ਬਜ਼ੁਰਗ ਸੀ, ਉਹਨਾਂ ਨੂੰ ਜ਼ਖਮੀ ਕਰਿਆ ਤੇ ਉਹਨਾਂ ਤੇ ਤਸ਼ੱਦਦ ਢਾਏ, ਉਹਨਾਂ ਤੇ ਡਾਂਗਾਂ ਫੇਰੀਆਂ, ਆਂਸੂ ਗੈਸ ਦੇ ਗੋਲੇ ਸਿੱਟੇ।
ਇਹ ਤਿੰਨ ਦਿਨਾਂ ਦੀ ਖਲਜਾ ਦੀ ਕਿਉਂ ਹੈ,
ਅੱਜ ਤੱਕ ਇਹ ਆ ਇੱਕ ਉੱਥੇ ਆਪਣੇ ਬਜ਼ੁਰਗ ਦੀ ਲੱਤ ਵੀ ਟੁੱਟ ਗਈ।
ਇਸ ਗੱਲ ਨੂੰ ਤੁਸੀਂ ਸਮਝੋ ਕਿ ਦੋ ਹਜ਼ਾਰ
ਇੰਨਾ ਤਸ਼ੱਦਦ, ਹਾਂ,
ਕਾਫੀ ਨੁਕਸਾਨ ਹੋਇਆ,
ਇੱਕੀ ਤੋਂ ਜਦੋਂ ਤੋਂ ਅਸੀਂ ਦਸੰਬਰ ਇੱਕੀ ਤੋਂ ਘੋਲ ਜਿੱਤ ਕੇ ਆਏ ਆ, ਨਾ ਤਾਂ ਸੰਯੁਕਤ ਕਿਸਾਨ ਮੋਰਚੇ ਨੇ ਲੜਾਈ ਛੱਡੀ, ਤਾਂ ਨਾ ਦਿੱਲੀ ਦੇ ਮੋਦੀ ਨੇ ਸੰਯੁਕਤ ਕਿਸਾਨ ਮੋਰਚੇ ਨੂੰ ਕਮਜ਼ੋਰ ਕਰਨ ਦਾ ਕੋਈ ਵੀ ਹੀਲਾ ਨਾ ਉਹਨਾਂ ਨੇ ਛੱਡਿਆ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤਕਰੀਬਨ ਸੌ ਤੋਂ ਪਲੱਸ ਜਿਹੜੇ ਜ਼ਖਮੀ ਹੋਏ ਨੇ, ਸਾਡੇ ਨਾਲ ਦੇ ਹਸਪਤਾਲਾਂ 'ਚ ਬੈਠੇ ਨੇ। ਅਸੀਂ ਸਾਡੀ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਕਿ ਜਿਹੜੀ ਖੱਟੜ ਸਰਕਾਰ ਆ, ਉਹਨਾਂ ਤੇ ਥੋੜ੍ਹੀ ਸਖਤਾਈ ਨਾਲ ਕਿਹਾ ਜਾਵੇ। ਜੋ ਸਾਡੇ ਡਰੋਨ ਸਾਡੇ ਹੱਦ 'ਚ ਆਉਂਦੇ ਨੇ, ਪੰਜਾਬ ਦੀ ਹੱਦ 'ਚ ਆਉਂਦੇ ਨੇ, ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਅਤੇ ਜੋ ਕਾਨੂੰਨੀ ਕਾਰਵਾਈ, ਜੇ ਉਹਨਾਂ ਦੇ ਮੁਲਾਜ਼ਮ ਸਿਵਲ ਵਰਦੀ 'ਚ ਸਾਡੇ ਪੰਜਾਬ 'ਚ ਆ ਕੇ ਸਾਡੇ ਤੇ ਅਟੈਕ ਕਰਦੇ ਨੇ, ਤੇ ਉਹਨਾਂ ਤੇ ਵੀ ਰੋਕ ਲਗਵਾਈ ਜਾਵੇ।
ਦੋਹੇ ਪਾਸਿਓਂ ਲੜਾਈਆਂ ਲਗਾਤਾਰ ਚੱਲ ਰਹੀਆਂ। ਜਦੋਂ ਆਪਾਂ ਉੱਥੋਂ ਆਏ ਸੀ, ਇੱਕ ਗੱਲ ਇਹ ਕਹਿ ਕੇ ਕਿ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਜਿੱਤ ਕੇ ਚੱਲੇ ਆ।
Thank you, ਧੰਨਵਾਦ।
ਆਪਣਾ।
ਹਰਭਜਨ ਸਿੰਘ ਧੂੜ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਮੀਤ ਪ੍ਰਧਾਨ।
ਠੀਕ ਹੈ, ਜੋ ਜੀ ਕੇਂਦਰ ਸਰਕਾਰ ਨੇ ਆਪਣੀਆਂ ਮੰਗਾਂ ਨਹੀਂ ਮੰਨੀਆਂ, ਇਹਦੇ ਕੀ ਕਾਰਨ ਨੇ? ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕੀਤਾ, ਰੋਡ ਚੱਕਾ ਜਾਮ ਲਗਾਇਆ ਹੈ, ਇਹਦੇ ਕੀ ਕਾਰਨ ਰਹੇ ਨੇ?
ਇਹਦੇ ਕਾਰਨ ਹੈ ਜਿਹੜੀ ਸਰਕਾਰ ਹੈ ਸਾਡੀ ਅੱਜ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਹੈ। ਸਾਰਾ ਕੁਝ ਉਹਨਾਂ ਨੂੰ ਖੇਤੀ ਵੀ ਇੱਥੇ ਲੁਟਾਉਣਾ ਚਾਹੁੰਦੀ ਹੈ, ਜਿਹੜਾ ਕਰਿਆਨੇ ਵਾਲਾ ਬਾਜ਼ਾਰ ਵੱਡੇ ਮੌਲ ਲੈ ਕੇ ਆਉਣਾ ਚਾਹੁੰਦੀ ਹੈ। ਇਸ ਕਰਕੇ ਉਹ ਮੰਨ ਨਹੀਂ ਰਹੀ, ਇਸ ਕਰਕੇ ਸਾਨੂੰ ਪ੍ਰਦਰਸ਼ਨ ਕਰਨੇ ਪੈ ਰਹੇ ਨੇ। ਅੱਜ ਸੋਲਾਂ ਦਾ ਬੰਦ ਦਿੱਤਾ, ਭਾਰਤ ਦਾ ਬੰਦ ਦਿੱਤਾ, ਸੱਦਾ ਦਿੱਤਾ। ਇਸ ਵਿਰੋਧ ਦੇ ਵਿੱਚ ਅਸੀਂ ਇਹ ਅੱਜ ਵਿਰੋਧ ਕਰ ਰਹੇ
ਠੀਕ ਹੈ ਜੀ, ਇਸ ਨੂੰ ਇਤਿਹਾਸਿਕ ਭਾਰਤ ਵੀ ਕਿਹਾ ਜਾ ਰਿਹਾ ਹੈ।
ਹਾਂ। ਇਹ ਇਤਿਹਾਸਕ ਭਾਰਤ ਬੰਦ ਹੈ ਜੀ ਅੱਜ। ਹਾਂਜੀ,
ਠੀਕ ਹੈ, ਤੇ ਦੂਜਾ ਇੱਕ ਮੇਰਾ ਸਵਾਲ ਤੁਹਾਨੂੰ ਹੋਰ ਹੈ ਵੀ ਜਿਵੇਂ ਆਪਣੇ ਬਾਰਡਰ ਤੇ ਹਰਿਆਣਾ ਤੇ ਪੰਜਾਬ ਦਾ ਬਾਰਡਰ ਬਣਾਇਆ ਗਿਆ ਹੈ, ਠੀਕ ਹੈ, ਇਹ ਸਿਆਸੀ ਦਲਾਂ ਨੇ ਜਾਂ ਕਿਵੇਂ, ਕੀ ਇਹਦਾ ਕਾਰਨ ਰਿਹਾ, ਮੁੱਦਾ ਕੀ ਹੈ ਜੀ ਇਹਦਾ?
ਇਹਦਾ ਮੁੱਦਾ ਜੀ ਜੇ ਕਿਸਾਨ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਗਏ ਸੀ, ਜੋ ਮੋਦੀ ਸਰਕਾਰ ਨੇ ਇੱਕੀ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਕੀਤੀ ਹੈ। ਉਹ ਮੰਗਾਂ ਲੈ ਕੇ ਉੱਥੇ ਦਿੱਲੀ ਗਏ ਸੀ, ਜਾਣਾ ਸੀ ਉਹਨਾਂ ਨੇ। ਦਿੱਲੀ ਜਾਂਦੇ ਮੌਲ ਇਹ ਪ੍ਰੋਟੈਸਟ ਕਰਨ ਦਾ ਹਰੇਕ ਨੂੰ ਅਧਿਕਾਰ ਹੈ, ਆਪਾਂ ਨੂੰ ਲੋਕਤੰਤਰ ਹੈ, ਇਹ ਜਮਹੂਰੀਅਤ ਹੈ ਇੱਥੇ। ਇਹ ਜਮਹੂਰੀਅਤ ਦਾ ਘਾਣ ਕੀਤਾ। ਜਿਹੜੇ ਉੱਥੇ ਕੰਧਾਂ ਕੱਢੀਆਂ ਨੇ ਜਾਂ ਕਿੱਲ ਗੱਡੇ ਨੇ ਸੜਕ ਦੇ ਵਿੱਚ, ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ, ਜਿੱਥੇ ਸਾਡੇ ਡੇਢ ਸੌ ਦੇ ਤਕਰੀਬਨ ਕਿਸਾਨ ਜ਼ਖਮੀ ਹੋਏ ਨੇ। ਕਿਸੇ ਦੇ ਅੱਖ ਵੀ ਗਈ ਚਲੀ ਗਈ ਹੈ, ਕਿਸੇ ਦੀ ਲੱਤ ਵੱਢੀ ਹੈ, ਕਿਸੇ ਦਾ ਕੁਛ ਹੋਇਆ। ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਜੋ ਸਰਕਾਰ ਨੇ ਸਾਡੇ ਕਿਸਾਨਾਂ 'ਤੇ ਜ਼ਬਰ ਢਾਇਆ, ਉਹਨਾਂ ਦੀਆਂ ਮੰਗਾਂ ਤੁਰੰਤ ਮੰਨਣੀਆਂ ਚਾਹੀਦੀਆਂ ਸੀ। ਜਦੋਂ ਮੋਦੀ ਚੌਦਾਂ ਦੇ ਵਿੱਚ ਆਇਆ, ਉਦੋਂ ਉਹਨੇ ਵਾਅਦਾ ਕੀਤਾ ਸੀ ਵੀ ਐਮ ਐਸ ਪੀ ਅਸੀਂ ਦੇਵਾਂਗੇ, ਪਰ ਉਹ ਵਾਅਦੇ ਤੋਂ ਮੁੱਕਰ ਗਿਆ। ਜੋ ਸਵਾਮੀਨਾਥਨ ਦੀ ਕਮੇਟੀ ਆ, ਉਹਦੀਆਂ ਸਿਫਾਰਸ਼ਾਂ ਮੁਤਾਬਕ ਅਸੀਂ ਭਾਅ ਦੇਵਾਂਗੇ, ਪਰ ਇਹ ਕੋਈ ਭਾਅ ਨਹੀਂ ਦਿੱਤੇ ਗਏ ਹੈਗੇ। ਇਸ ਕਰਕੇ ਸਾਨੂੰ ਪ੍ਰਦਰਸ਼ਨ ਕਰਨੇ ਪੈ ਰਹੇ ਨੇ। ਜਾਂ ਕਿਸਾਨਾਂ ਸਰ ਜੋ ਕਰਜ਼ਾ ਚੜ੍ਹਿਆ, ਅਸੀਂ ਕਰਜ਼ੇ ਦੀ ਮੰਗ ਕਰਦੇ ਹਾਂ ਵੀ ਕਿਸਾਨਾਂ ਦਾ ਕਰਜ਼ਾ ਜਿਹੜਾ ਤੁਹਾਡੀ ਗਲਤ ਨੀਤੀਆਂ ਕਰਕੇ ਚੜ੍ਹਿਆ, ਉਹ ਮਾਫ ਉਹਦੇ ਲਈ ਫਿਰਨੀ ਚਾਹੀਦੀ ਹੈ। ਤੇ ਲਖੀਮਪੁਰ ਖੀਰੀ 'ਚ ਸਾਡੇ ਕਿਸਾਨਾਂ ਦੇ ਗ੍ਰਹਿ ਮੰਤਰੀ ਦੇ ਮੁੰਡੇ ਨੇ ਦੇਖੋ ਕਿਵੇਂ ਕਿਸਾਨ ਦਰੜ ਕੇ ਉਹ ਸ਼ਾਂਤਮਈ ਢੰਗ ਨਾਲ ਆਪਦੇ ਘਰਾਂ ਨੂੰ ਜਾ ਰਹੇ ਸੀ, ਉਹਨਾਂ ਨੂੰ ਦਰੜ ਕੇ ਮਾਰ ਦਿੱਤਾ। ਉਹਦੀ ਜ਼ਮਾਨਤ ਤੇ ਫੇਰ ਦੁਬਾਰੇ ਬਾਹਰ ਆ ਗਿਆ ਉਹ, ਉਹ 'ਤੇ ਕੋਈ ਪਰਚਾ ਨਹੀਂ ਦਰਜ ਕਰਿਆ ਹੈਗਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ। ਅਸੀਂ ਇਹ ਮੰਗ ਕਰਦੇ ਹਾਂ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਜਿਵੇਂ ਹੁਣ ਤੁਸੀਂ ਦੱਸਿਆ ਵੀ ਸੱਟ ਆਪਣੇ ਨੌਜਵਾਨ ਵੀਰਾਂ ਦੇ, ਕਿਸਾਨੀ ਵੀਰਾਂ ਦੇ ਸੱਟਾਂ ਵੀ ਲੱਗੀਆਂ ਨੇ, ਇਹਦਾ ਜ਼ਿੰਮੇਵਾਰ ਤੁਸੀਂ ਕਿਹਨੂੰ ਠਹਿਰਾਓਗੇ?
ਇਹ ਖੱਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਉਹਨਾਂ ਨੂੰ ਠਹਿਰਾਉਣੇ ਆ।
ਠੀਕ ਹੈ ਜੀ,
ਹਾਂਜੀ, ਜੋ ਕਿਸਾਨ ਦਾ ਦੇਖੋ ਅੰਨਦਾਤਾ ਹੈ, ਸਾਰੇ ਦੇਸ਼ ਦਾ ਢਿੱਡ ਭਰਦਾ ਹੈ। ਇਹ ਮੋਦੀ ਹੈ ਜਿਹੜਾ ਸਵੇਰੇ ਚਾਹ ਪੀਂਦਾ, ਕਿਸਾਨ ਦੇ ਦੁੱਧ ਦੀ ਪੀਂਦਾ, ਖੰਡ ਪੈਦਾ ਕਰਦੇ ਆ, ਚਾਹ ਪੱਤੀ ਪੈਦਾ ਕਰਦੇ ਆ, ਉਹ ਪੈ- ਪੀ ਕੇ ਇਹ ਫੇਰ ਮੰਜੇ ਦੇ ਬਿਸਤਰੇ 'ਚ ਉੱਠਦਾ। ਇਸ ਤਰ੍ਹਾਂ ਕਿਸਾਨਾਂ ਦੇ ਨਾਲ ਇਹ ਧੱਕਾ ਨਹੀਂ ਕਰਨਾ ਚਾਹੀਦਾ ਸੀ, ਇਹਨਾਂ ਨੂੰ ਸਮਝਣਾ ਚਾਹੀਦਾ ਸਰਕਾਰ ਨੂੰ, ਨਹੀਂ ਸਰਕਾਰ ਇਹਦੀਆਂ ਚੂਲਾਂ ਹਿਲਾ ਦੇਊਗੀ।
ਠੀਕ ਹੈ। ਇਹ ਅ, ਬਾਪੂ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ ਵੀ ਜੇਕਰ ਕਿਸਾਨ ਹੀ ਖੇਤੀਬਾੜੀ ਨਹੀਂ ਕਰਨਗੇ ਤਾਂ ਲੋਕ ਖਾਣਗੇ ਕੀ?